ਫਿਰ ਧਰਤੀ ਨੇ ਰੱਬ ਅੱਗੇ ਪੁਕਾਰ ਕੀਤੀ, ਸੁਣੀ ਪੁਕਾਰ ਦਾਤਾਰ ਪ੍ਰਭ। ਧਰਤੀ ਦੀ ਪੁਕਾਰ ਪ੍ਰਮਾਤਮਾ ਨੇ ਸੁਣੀ। ਗੁਰ ਨਾਨਕ ਜਗ ਮਾਹੇ ਪਠਾਇਆ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਹੁੰਦਾ। ਹੁਣ ਇੱਕ ਗੱਲ ਹੋਰ ਧਿਆਨ ਚ ਕਰ ਲਓ, ਬਹੁਤ ਧਿਆਨ ਨਾਲ ਸੁਣਿਓ। ਤੁਹਾਨੂੰ ਕਿਸੇ ਨੂੰ ਧਿਆਨ ਹੈ ਵੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਜਿਹੜੇ ਪੁਰਖੇ ਨੇ, ਦਾਦਾ ਪੜਦਾਦਾ ਜੀ, ਉਹ ਕਿਹੜੇ ਨਗਰ ਤੋਂ ਨੇ? ਬੜੇ ਧਿਆਨ ਨਾਲ ਮੈਂ ਤੁਹਾਨੂੰ ਬੇਨਤੀ ਪੁੱਛਦਾ ਹੈ, ਗੁਰੂ ਨਾਨਕ ਸਾਹਿਬ ਜੀ ਦੇ ਜਿਹੜੇ ਦਾਦਾ ਜੀ ਜਾਂ ਪੜਦਾਦਾ ਜੀ ਕਿਹੜੇ ਨਗਰ ਤੋਂ ਨੇ? ਚਲੋ ਕੋਈ ਗੱਲ ਨਹੀਂ, ਅੱਜ ਖਿਆਲ ਕਰ ਲਿਓ, ਹੁਣ ਚੰਗੀ ਤਰ੍ਹਾਂ ਸਮਝਿਓ। ਅੰਮ੍ਰਿਤਸਰ ਸ਼ਹਿਰ ਜ਼ਿਲ੍ਹਾ ਹੈ, ਤਰਨ ਤਾਰਨ ਤਹਿਸੀਲ ਹੈ, ਇੱਕ ਪਿੰਡ ਪੈਂਦਾ ਪੱਠੇ ਵਿੰਡ। ਪੱਠੇ ਵਿੰਡ ਜਿਹਨੂੰ ਅੱਜ ਕੱਲ੍ਹ ਡੇਰਾ ਬਾਬਾ ਨਾਨਕ ਆਖਿਆ ਜਾਂਦਾ ਹੈ। ਇੱਥੇ ਇੱਕ ਪਰਿਵਾਰ ਹੈ ਜਿਹੜੇ ਬਜ਼ੁਰਗ ਦਾ ਨਾਮ ਹੈ ਰਾਮ ਨਾਰਾਇਣ ਬੇਦੀ। ਕੀ ਨਾਮ ਹੈ ਬੋਲੋ ਸਾਰੇ? ਰਾਮ ਨਾਰਾਇਣ ਬੇਦੀ। ਰਾਮ ਨਾਰਾਇਣ ਦਾ ਪੁੱਤ ਹੈ, ਉਹਦਾ ਨਾਮ ਹੈ ਸ਼ਿਵ ਰਾਮ ਬੇਦੀ। ਸ਼ਿਵ ਰਾਮ ਬੇਦੀ ਹੈ ਜਿਹੜਾ, ਉਹਦੀ ਘਰਵਾਲੀ ਦਾ ਮਾਤਾ ਦਾ ਨਾਮ ਹੈ ਮਾਤਾ ਬਨਾਰਸੀ। ਇਹਨਾਂ ਦੇ ਘਰ ਦੋ ਪੁੱਤ ਨੇ, ਇੱਕ ਭਾਈ ਲਾਲੂ, ਇੱਕ ਮਹਿਤਾ ਕਾਲੂ। ਹੁਣ ਤੁਹਾਨੂੰ ਗੱਲ ਸਮਝ ਆ ਗਈ ਹੋਵੇਗੀ। ਗੁਰੂ ਨਾਨਕ ਸਾਹਿਬ ਜੀ ਦੇ ਦਾਦੇ ਦਾ ਨਾਮ ਸ਼ਿਵ ਰਾਮ ਬੇਦੀ ਹੈ, ਦਾਦੀ ਦਾ ਨਾਮ ਮਾਤਾ ਬਨਾਰਸੀ ਹੈ, ਪੜਦਾਦੇ ਦਾ ਨਾਮ ਰਾਮ ਨਾਰਾਇਣ ਬੇਦੀ ਹੈ। ਪਿਛਲਾ ਜਿਹੜਾ ਨਗਰ ਹੈ ਉਹ ਪੱਠੇ ਵਿੰਡ ਹੈ, ਅੰਮ੍ਰਿਤਸਰ ਸਾਹਿਬ ਦੇ ਇਲਾਕੇ ਵਿੱਚ। ਹੁਣ ਦੋ ਪੁੱਤ ਨੇ ਸ਼ਿਵ ਰਾਮ ਬੇਦੀ ਦੇ, ਮਾਤਾ ਬਨਾਰਸੀ ਦੀ ਕੁੱਖ ਤੋਂ ਜਨਮ ਲਿਆ, ਇੱਕ ਭਾਈ ਲਾਲੂ, ਦੂਜਾ ਮਹਿਤਾ ਕਾਲੂ। ਮਹਿਤਾ ਕਾਲੂ ਜੀ ਪੜ੍ਹੇ ਲਿਖੇ ਨੇ ਤੇ ਆਪਣੀ ਕਿਰਤਕਾਰ ਤੇ ਨੌਕਰੀ ਦੀ ਭਾਲ ਵਿੱਚ, ਜਾਂ ਇਸ ਤਰ੍ਹਾਂ ਕਹੋ ਵੀ ਉਹਨਾਂ ਦਾ ਦਾਣਾ ਪਾਣੀ ਪੱਛੇ, ਮਹਿਤਾ ਕਾਲੂ ਦਾ ਜਨਮ ਪੱਛੇ ਪਿੰਡ ਦਾ ਹੈ ਤੇ ਉੱਥੋਂ ਚੱਲ ਕੇ ਕਿਰਤਕਾਰ ਕਰਨ ਦੇ ਲਈ, ਨੌਕਰੀ ਕਰਨ ਦੇ ਲਈ ਚੱਲ ਕੇ ਉੱਥੋਂ ਰਾਏ ਭੋਏ ਦੀ ਤਲਵੰਡੀ ਆ ਗਏ।
ਔਰ ਜਦੋਂ ਰਾਏ ਭੋਏ ਦੀ ਤਲਵੰਡੀ ਆਏ ਤੇ ਇੱਥੇ ਪਟਵਾਰੀ ਦੀ ਨੌਕਰੀ ਕਰਦੇ ਹੈ। ਉਸ ਵੇਲੇ ਪਟਵਾਰੀ ਬੜੇ ਵੱਡੇ ਇਲਾਕੇ ਦਾ ਹੁੰਦਾ ਸੀ। ਪਟਵਾਰੀ ਦੀ ਨੌਕਰੀ ਕਰ ਰਹੇ ਨੇ ਤੇ ਦੂਜਾ ਵਕਤ ਆਉਣ ਤੇ ਮਹਿਤਾ ਕਾਲੂ ਜੀ ਦਾ ਵਿਆਹ ਹੁੰਦਾ ਮਾਤਾ ਤ੍ਰਿਪਤਾ ਜੀ ਦੇ ਨਾਲ। ਹੁਣ ਇੱਕ ਪਲ ਇਹ ਵੀ ਧਿਆਨ ਦੇ ਲਿਓ, ਬਹੁਤ ਧਿਆਨ ਨਾਲ ਸੁਣਿਓ। ਲਾਹੌਰ ਦੇ ਨੇੜੇ ਇੱਕ ਪਿੰਡ ਹੈ ਚਾਹਲ। ਚਾਹਲ ਪਿੰਡ ਵਿੱਚ ਇੱਕ ਬੜਾ ਦਾਨਾ ਪਰਿਵਾਰ ਹੈ। ਉਹ ਗੁਰਮੁਖ ਦਾ ਨਾਮ ਹੈ ਭਾਈ ਰਾਮਾ ਜੀ। ਭਾਈ ਰਾਮਾ ਜੀ ਦੇ ਘਰਵਾਲੀ ਦਾ ਨਾਮ ਹੈ ਬੀਬੀ ਸਮਰਾਈ। ਇਹਨਾਂ ਦੇ ਘਰ ਦੋ ਧੀਆਂ ਤੇ ਇੱਕ ਪੁੱਤ ਹੈ। ਇੱਕ ਧੀ ਦਾ ਨਾਮ ਹੈ ਬੀਬੀ ਲੱਖੋ, ਦੂਜੀ ਦਾ ਨਾਮ ਹੈ ਬੀਬੀ ਤ੍ਰਿਪਤਾ, ਇੱਕ ਪੁੱਤ ਹੈ ਜਿਹਦਾ ਨਾਮ ਹੈ ਕ੍ਰਿਸ਼ਨਾ। ਭਾਈ ਕ੍ਰਿਸ਼ਨਾ ਜੀ ਮਾਮਾ ਜੀ ਨੇ ਗੁਰੂ ਨਾਨਕ ਸਾਹਿਬ ਜੀ ਦੇ, ਔਰ ਮਾਤਾ ਲੱਖੋ ਜੀ ਮਾਸੀ ਜੀ ਨੇ। ਫਿਰ ਇੱਕ ਵਾਰ ਦੁਹਰਾ ਦਿਆਂ, ਤੁਹਾਨੂੰ ਚੇਤਾ ਰਹਿ ਜਾਏ, ਕਿਉਂਕਿ ਆਪਾਂ ਪ੍ਰਕਾਸ਼ ਦੀ ਗੱਲ ਕਰ ਰਹੇ ਹਾਂ। ਲਾਹੌਰ ਕੋਲ ਪਿੰਡ ਹੈ ਚਾਹਲ, ਪਾਕਿਸਤਾਨ ਵਿੱਚ ਹੈ। ਭਾਈ ਰਾਮਾ, ਮਾਤਾ ਸਬਰਾਈ, ਇਹਨਾਂ ਦੇ ਗ੍ਰਹਿ ਵਿਖੇ ਦੋ ਧੀਆਂ ਇੱਕ ਪੁੱਤ ਨੇ। ਇੱਕ ਧੀ ਹੈ ਜਿਹੜੀ, ਉਹਦਾ ਨਾਮ ਤ੍ਰਿਪਤਾ ਹੈ। ਜਦੋਂ ਵਿਆਹੁਣ ਦੇ ਯੋਗ ਹੋਈ ਤੇ ਹਰ ਮਾਂ ਬਾਪ ਵਰ ਲੱਭਦਾ ਹੈ। ਰੱਬ ਨੇ ਸਬੱਬ ਬਣਾਇਆ ਕਿ ਮਾਤਾ ਤ੍ਰਿਪਤਾ ਜੀ ਦਾ ਵਿਆਹ ਮਹਿਤਾ ਕਾਲੂ ਜੀ ਨਾਲ ਹੋ ਗਿਆ। ਜਦੋਂ ਵਿਆਹ ਹੋਇਆ ਤੇ ਵਿਆਹ ਹੋਣ ਤੋਂ ਬਾਅਦ ਮਾਤਾ ਤ੍ਰਿਪਤਾ ਦੀ ਕੁੱਖ ਨੂੰ ਭਾਗ ਲੱਗਿਆ। ਇਹ ਅਕਸਰ ਰਿਹਾ, ਤੁਸੀਂ ਸਿਆਣੇ ਪੁਰਖ ਬੈਠੇ ਹੋ, ਕਿ ਜਦੋਂ ਬੱਚੇ ਦਾ ਜਨਮ ਹੋਣਾ ਹੁੰਦਾ ਸੀ ਤੇ ਪੇਕਾ ਘਰ ਧੀਆਂ ਨੂੰ ਲੈ ਜਾਂਦਾ ਸੀ। ਮਾਤਾ ਤ੍ਰਿਪਤਾ ਨੂੰ ਵੀ ਉਹਨਾਂ ਦੇ ਪਿਤਾ ਜੀ ਤੇ ਮਾਤਾ ਜੀ ਆਏ, ਪਿੰਡ ਚਾਹਲ ਲੈ ਗਏ। ਜਦੋਂ ਚਾਹਲ ਪਿੰਡ ਲੈ ਗਏ, ਸਮੇਂ ਦੇ ਨਾਲ ਮਾਂ ਦੀ ਕੁੱਖ ਤੋਂ ਇੱਕ ਧੀ ਦਾ ਜਨਮ ਹੋਇਆ ਤੇ ਨਾਨਕੇ ਘਰ ਜਨਮ ਹੋਇਆ ਤੇ ਬਹੁਤ ਚਾਅ ਦੇ ਨਾਲ ਨਾਮ ਰੱਖ ਦਿੱਤਾ ਬੇਬੇ ਨਾਨਕੀ। ਉਦੋਂ ਲੋਕ ਇਵੇਂ ਨਾਮ ਰੱਖ ਦਿੰਦੇ ਸਨ। ਨਾਨਕੇ ਘਰ ਵਿੱਚ ਜੰਮੀ ਹੋਣ ਦੇ ਕਾਰਨ ਧੀ ਦਾ ਨਾਮ ਨਾਨਕੀ ਰੱਖ ਦਿੱਤਾ, ਜਿਹਨੂੰ ਆਪਾਂ ਬੇਬੇ ਨਾਨਕੀ ਸ਼ਬਦ ਵਰਤਦੇ ਹਾਂ। ਪੰਜ ਸਾਲ ਦਾ ਸਮਾਂ ਗੁਜ਼ਰਦਾ ਹੈ, ਫਿਰ ਕੁੱਖ ਨੂੰ ਭਾਗ ਲੱਗਿਆ ਹੋਇਆ ਹੈ ਤੇ ਮਾਤਾ ਤ੍ਰਿਪਤਾ ਜੀ ਰਾਏ ਭੋਏ ਦੀ ਤਲਵੰਡੀ ਨੇ। ਮੈਂ ਕਈ ਵਾਰੀ ਬੇਨਤੀ ਆਖਦਾ ਵੀ ਜਦੋਂ ਜਦੋਂ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਦੀ ਗੱਲ ਚੱਲੇਗੀ, ਇੱਕ ਦਾਈ ਨੂੰ ਲੋਕ ਨਮਸਕਾਰਾਂ ਕਰਨਗੇ। ਕੀ ਨਾਮ ਹੈ ਉਹ ਦਾਈ ਦਾ? ਦੌਲਤਾਂ ਦਾਈ। ਬੜੇ ਧਿਆਨ ਨਾਲ ਸੁਣੋ। ਅੱਜ ਦਾ ਜਿਵੇਂ ਸਮੇਂ ਤੇ ਆਪਾਂ ਇੱਕ ਡਾਕਟਰ ਕੋਲ ਜਾਂਦੇ ਹਾਂ, ਹਸਪੀਟਲ ਜਾਂਦੇ ਹਾਂ, ਉਦੋਂ ਜਦੋਂ ਬੱਚਿਆਂ ਦਾ ਜਨਮ ਹੁੰਦਾ ਸੀ ਤੇ ਕੁਦਰਤੀ ਗੱਲ ਦਾਈ ਹੀ ਸੰਭਾਲਦੀ ਸੀ। ਦਾਈ ਨੂੰ ਪਤਾ ਹੁੰਦਾ ਸੀ ਵੀ ਕਿਸ ਕਿਸ ਪਰਿਵਾਰ ਵਿੱਚ ਪੁੱਤ ਧੀ ਦਾ ਜਨਮ ਹੋਣ ਵਾਲਾ ਹੈ। ਤੇ ਮਹਿਤਾ ਕਾਲੂ ਜੀ ਦੇ ਘਰ ਮਾਂ ਤ੍ਰਿਪਤਾ ਨੂੰ ਕਈ ਵਾਰ ਮਿਲਣ ਦੌਲਤਾਂ ਦਾਈ ਆਉਂਦੀ ਹੈ। ਤੇ ਦੌਲਤਾਂ ਇੱਕ ਗੱਲ ਪਹਿਲਾਂ ਹੀ ਕਹਿ ਰਹੀ ਹੈ ਮਹਿਤਾ ਕਾਲੂ ਨੂੰ, ਕਹਿਣ ਲੱਗੀ, ਮਹਿਤਾ ਕਾਲੂ ਵੇਖ, ਲੋਕ ਪੁੱਤ ਧੀਆਂ ਦਾ ਜਨਮ ਹੁੰਦਾ ਤੇ ਬਹੁਤ ਚਾਅ ਨਾਲ ਖੁਸ਼ੀ ਮਨਾਉਂਦੇ ਐ ਤੇ ਕਈ ਕੁਛ ਦਾਨ ਪੁੰਨ ਕਰਦੇ ਐ, ਪਰ ਜਦੋਂ ਮੇਰੀ ਵਾਰੀ ਆਉਂਦੀ ਹੈ ਨਾ ਤੇ ਲੋਕ ਹੱਥ ਘੁੱਟ ਲੈਂਦੇ ਐ। ਜਦੋਂ ਮੇਰੀ ਵਾਰੀ ਆਉਂਦੀ ਹੈ ਤੇ ਉਦੋਂ ਲੋਕ ਮੈਨੂੰ ਕੱਖ ਵੀ ਨਹੀਂ ਦੇ ਕੇ ਰਾਜੀ ਹੁੰਦੇ। ਤੇ ਤੇਰੇ ਘਰ ਵਿੱਚ ਦੂਜੀ ਵਾਰ ਪੁੱਤ ਧੀ ਨੇ ਜਨਮ ਲੈਣਾ ਹੈ ਤੇ ਤੂੰ ਇੱਕ ਕੰਮ ਕਰੀਂ, ਮੇਰੀ ਝੋਲੀ ਖਜ਼ਾਨੇ ਨਾਲ ਭਰ ਦੀਂ। ਮਹਿਤਾ ਕਾਲੂ ਨੇ ਆਖਿਆ ਸੀ, ਦੌਲਤਾਂ ਤੂੰ ਫਿਕਰ ਨਾ ਕਰੀਂ, ਰੱਬ ਭਾਗ ਲਾਵੇ ਤੇ ਮੈਂ ਤੇਰੀ ਝੋਲੀ ਖਜ਼ਾਨੇ ਨਾਲ ਭਰ ਦਿਆਂਗਾ। ਅੱਜ ਵਕਤ ਆਉਂਦਾ ਹੈ, ਚੌਦਾਂ ਸੌ ਉਣਹੱਤਰ ਈਸਵੀ ਦਾ ਵਕਤ ਹੈ ਤੇ ਅੰਮ੍ਰਿਤ ਵੇਲੇ ਦਾ ਵਕਤ ਹੈ। ਦੌਲਤਾਂ ਦਾਈ ਨੂੰ ਬੁਲਾਇਆ ਗਿਆ, ਮਾਂ ਤ੍ਰਿਪਤਾ ਕੋਲ ਕਮਰੇ ਵਿੱਚ ਗਈ ਤੇ ਜਦੋਂ ਅੰਮ੍ਰਿਤ ਵੇਲੇ ਦੌਲਤਾਂ ਦਾਈ ਮਾਂ ਕੋਲ ਗਈ ਤੇ ਰੱਬ ਦੀ ਇੱਕ ਬਖਸ਼ਿਸ਼ ਵਰਤੀ। ਇਤਿਹਾਸਕ ਪੰਨਿਆਂ ਵਿੱਚ ਬੜਾ ਵਿਦਵਾਨ ਪੁਰਖਾਂ ਲਿਖਿਆ ਹੈ ਕਿ ਆਕਾਸ਼ ਵੀ ਮਾਨੋ ਇੱਕ ਮੌਲੇ ਧਾਰ ਹੋ ਗਿਆ, ਚਾਰ ਚੁਫੇਰੇ ਤਲਵੰਡੀ ਦੇ ਇੱਕ ਹਰਿਆਵਲ ਪੈਦਾ ਹੋ ਗਈ, ਬਹੁਤ ਇਉਂ ਮਾਨੋ ਫੁੱਲਾਂ ਵਿੱਚੋਂ ਮਹਿਕ ਆ ਰਹੀ ਹੈ। ਇੰਨਾ ਸੁਹਾਵਣਾ ਵਕਤ ਹੈ, ਕਿਉਂਕਿ ਅੰਮ੍ਰਿਤ ਵੇਲਾ ਤੇ ਹੈ ਹੀ ਰੱਬੀ ਬੰਦਗੀ ਵਾਲਾ ਵਕਤ ਹੈ ਤੇ ਅੰਮ੍ਰਿਤ ਵੇਲੇ ਦਾ ਵਕਤ ਹੈ। ਮਾਂ ਤ੍ਰਿਪਤਾ ਦੀ ਕੁੱਖ ਤੋਂ ਧੰਨ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ ਹੈ। ਪ੍ਰਕਾਸ਼ ਹੋਇਆ, ਬਾਹਰ ਆ ਕੇ ਦੌਲਤਾਂ ਦਾਈ ਨੇ ਉਡੀਕ ਕਰ ਰਿਹਾ ਸੀ ਮਹਿਤਾ ਕਾਲੂ। ਖਬਰ ਸੁਣਾਈ, ਮਹਿਤਾ ਕਾਲੂ ਜੀ ਤੇਰੇ ਘਰ ਪੁੱਤ ਦਾ ਜਨਮ ਹੋਇਆ। ਇੰਨੇ ਸ਼ਬਦ ਵਰਤੇ ਵੀ ਪੁੱਤ ਦਾ ਜਨਮ ਹੋਇਆ, ਤੇ ਮਹਿਤਾ ਕਾਲੂ ਕਹਿਣ ਲੱਗਿਆ, ਦੌਲਤਾਂ ਕਰ ਝੋਲੀ, ਮੈਂ ਪਹਿਲਾਂ ਹੀ ਕੱਪੜਾ, ਖਜ਼ਾਨਾ, ਖਾਣ ਪੀਣ ਵਾਲੇ ਪਦਾਰਥ, ਮਾਇਆ ਤੇਰੇ ਕਹੇ ਮੁਤਾਬਕ ਸਾਂਭ ਕੇ ਬੈਠੇ, ਤੇਰੀ ਝੋਲੀ ਵਿੱਚ ਪਾਵਾਂ, ਕਰ ਝੋਲੀ। ਦੌਲਤਾਂ ਦਾਈ ਨੇ ਅੱਜ ਇੱਕ ਸ਼ਬਦ ਵਰਤਿਆ, ਕਹਿਣ ਲੱਗੀ, ਮਹਿਤਾ ਜੀ, ਇਸ ਹੱਥਾਂ ਵਿੱਚ ਦੀ ਬੇਅੰਤ ਪੁੱਤਰਾਂ ਧੀਆਂ ਨੇ ਜਨਮ ਲਿਆ। ਕਿਸੇ ਵਕਤ ਮੇਰੇ ਮਾਂ-ਬਾਪ ਨੇ ਮੇਰਾ ਵੀ ਨਾਮ ਚੁਣ ਕੇ ਦੌਲਤਾਂ ਰੱਖਿਆ ਹੋਵੇਗਾ। ਨਾਮ ਦੌਲਤਾਂ ਰੱਖਿਆ, ਪਰ ਮੈਂ ਦੌਲਤ ਵੇਖੀ ਨਹੀਂ ਸੀ ਅੱਜ ਤੱਕ, ਮੈਂ ਗਰੀਬ ਹੀ ਰਹੀ ਹਾਂ। ਪਰ ਅੱਜ ਜਿਹੜਾ ਪੁੱਤ ਤੇਰੇ ਘਰ ਵਿੱਚ ਜਨਮ ਲਿਆ ਨਾ, ਸੱਚ ਜਾਣੀ ਮੈਂ ਆਪਣੇ ਨੇਤਰਾਂ ਨਾਲ ਦੀਦਾਰ ਕੀਤੇ, ਮੈਂ ਨੇਤਰਾਂ ਨਾਲ ਦੀਦਾਰ ਕੀਤਾ, ਅੱਜ ਮੈਂ ਅੰਦਰੋਂ ਦੌਲਤ ਨਾਲ ਭਰ ਗਈ ਹਾਂ, ਮੈਨੂੰ ਤੇਰੇ ਖਜ਼ਾਨੇ ਦੀ ਲੋੜ ਨਹੀਂ ਹੈ। ਤੇਰੇ ਪੁੱਤ ਨੇ ਇਹੋ ਜਿਹੀ ਬਖਸ਼ਿਸ਼ ਵਰਤਾਈ ਹੈ ਕਿ ਅੱਜ ਮੈਂ ਅੰਦਰੋਂ ਖਜ਼ਾਨੇ ਨਾਲ ਭਰ ਗਈ। ਅੱਜ ਤੱਕ ਕੱਲਾ ਨਾਮ ਦੌਲਤਾਂ ਸੀ, ਹੁਣ ਮੈਂ ਸੱਚਮੁੱਚ ਹੀ ਰੱਬੀ ਨਾਮ ਦੀ ਦੌਲਤ ਦੀ ਮਾਲਕ ਬਣ ਗਈ ਹਾਂ, ਖਜ਼ਾਨਾ ਨਹੀਂ ਚਾਹੀਦਾ। ਯਾਦ ਰੱਖੋ, ਸਭ ਤੋਂ ਪਹਿਲਾਂ ਜਿਹੜੀ ਕਿਰਪਾ ਹੈ ਨਾ ਗੁਰੂ ਨਾਨਕ ਸਾਹਿਬ ਜੀ ਦੀ, ਮਾਂ ਤ੍ਰਿਪਤਾ ਨੇ ਤੇ ਤ੍ਰਿਪਤ ਹੋਣਾ ਹੀ ਹੋਣਾ, ਪਰ ਉਹ ਦੌਲਤਾਂ ਦਾਈ ਤੇ ਵਰਤੀ ਹੋਈ ਹੈ। ਬਹੁਤ ਚਾਅ ਤੇ ਖੁਸ਼ੀ ਮਨਾਈ ਗਈ ਤਲਵੰਡੀ ਦੀ ਧਰਤੀ ਤੇ, ਬੇਅੰਤ ਦਾਨ ਪੁੰਨ ਕੀਤਾ ਤੇ ਇਸ ਗੱਲ ਦਾ ਚਾਅ ਮਨਾਇਆ ਗਿਆ। ਬਹੁਤ ਅਦਬ ਨਾਲ ਨਾਮ ਨਾਨਕ ਰੱਖ ਦਿੱਤਾ। ਬਚਪਨ ਜਿਹੜੀ ਅਵਸਥਾ ਹੈ ਤੇ ਉਹ ਬਹੁਤ ਰੱਬੀ ਬੰਦਗੀ ਵਿੱਚ ਹਜ਼ੂਰ ਗੁਜ਼ਾਰਦੇ ਹੈ। ਇਹ ਤੁਹਾਨੂੰ ਜੇ ਮੈਂ ਇੱਕ ਇੱਕ ਬੇਨਤੀ ਕਰਾਂਗਾ ਲੰਮਾ ਪੰਧ ਹੋ ਜਾਏਗਾ, ਮੈਂ ਗਾਂਹ ਤੁਰਨਾ ਚਾਹੁੰਦਾ, ਪਰ ਇੰਨੀ ਗੱਲ ਚੇਤਾ ਰੱਖ ਲਿਓ, ਸੱਤ ਸਾਲ ਦੀ ਉਮਰ ਹੋਈ ਗੁਰੂ ਨਾਨਕ ਸਾਹਿਬ ਜੀ ਦੀ, ਤੇ ਹਰ ਮਾਂ ਬਾਪ ਦੇ ਅੰਦਰ ਖਿਆਲ ਹੁੰਦਾ ਵੀ ਪੁੱਤ ਨੂੰ ਪੜ੍ਹਨੇ ਪਾ ਦਈਏ। ਮਹਿਤਾ ਕਾਲੂ ਤਿੰਨ ਜਗ੍ਹਾ ਲੈ ਕੇ ਗਿਆ ਗੁਰੂ ਨਾਨਕ ਸਾਹਿਬ ਜੀ ਨੂੰ, ਜਾਂ ਇਉਂ ਕਹੋ ਗੁਰੂ ਨਾਨਕ ਸਾਹਿਬ ਜੀ ਤੇ ਤਿੰਨ ਉਸਤਾਦ ਨੇ ਪੜ੍ਹਾਉਣ ਵਾਲੇ। ਇੱਕ ਗੋਪਾਲ ਪਾਂਧਾ ਹੈ ਜਿਹੜਾ ਹਿਸਾਬ ਪੜ੍ਹਾਉਂਦਾ ਹੈ, ਤੇ ਗੋਪਾਲ ਪਾਂਧੇ ਨੂੰ ਗੁਰੂ ਨਾਨਕ ਸਾਹਿਬ ਨੇ ਇੱਕ ਬਚਨ ਰਾਹੀਂ ਸਮਝਾਇਆ ਸੀ। ਉਹ ਸ਼ਬਦ ਲੰਮੇਰਾ ਹੈ, ਜਾਲ ਮੋਹ ਕਸ ਮਸ ਕਰ, ਮਤ ਕਾਗਦ ਕਰ ਸਾਰ, ਭਉ ਕਲਮ ਕਰ ਚਿੱਤ ਲਖਾਰੀ, ਗੁਰ ਪੁੱਛ ਲਿਖ ਵਿਚਾਰ, ਬਾਬਾ ਇਹ ਲੇਖਾ ਲਿਖ ਜਾਣ, ਜਿੱਥੈ ਲੇਖਾ ਮੰਗੀਐ ਤਿੱਥੈ ਹੋਏ ਸੱਚਾ ਨਿਸ਼ਾਨ। ਇਹਨੂੰ ਇੱਕ ਗੱਲ ਸਮਝਾਈ ਸੀ, ਕਹਿਣ ਲੱਗੇ ਵੀ ਗੋਪਾਲ ਪਾਂਧਾ ਜੀ ਇਹ ਹਿਸਾਬ ਕਿਉਂ ਪੜ੍ਹਾਉਂਦੇ ਹੋ? ਕਹਿਣ ਲੱਗਿਆ ਜੀ ਇਹਦੇ ਨਾਲ ਜ਼ਿੰਦਗੀ ਜਿਉਣ ਦੀ ਜਾਚ ਆਏਗੀ, ਤੁਹਾਨੂੰ ਲੇਖਾ ਜੋਖਾ ਆ ਜਾਏਗਾ।
ਗੁਰੂ ਨਾਨਕ ਸਾਹਿਬ ਨੇ ਬਚਨ ਆਖੇ ਵੀ ਰੱਬ ਦੇ ਘਰ ਲੇਖਾ ਨਿਬੜ ਜਾਏਗਾ ਇਹ ਪੜ੍ਹਨ ਦੇ ਨਾਲ। ਉਹਨੇ ਆਖਿਆ ਸੀ ਵੀ ਇਹ ਮੈਨੂੰ ਨਹੀਂ ਪਤਾ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਉਦੋਂ ਪਾਂਧੇ ਨੂੰ ਇਹ ਗੱਲ ਆਖੀ ਸੀ, ਪਾਂਧਾ ਜੀ ਆਪਣੇ ਮਤ ਰੂਪੀ ਕਾਗਜ਼ ਤੇ ਯਾਦ ਰੱਖ, ਸੰਸਾਰ ਦੀ ਮੋਹ ਮਮਤਾ ਨੂੰ ਸਿਆਹੀ ਬਣਾ ਕੇ ਭਾਵਨਾ ਦੀ ਕਲਮ ਲੈ ਕੇ ਤੇ ਮਤ ਰੂਪੀ ਕਾਗਜ਼ ਤੇ ਗੁਰੂ ਤੋਂ ਪੁੱਛ ਕੇ ਰੱਬੀ ਨਾਮ ਦਾ ਲੇਖਾ ਲਿਖ ਲੈ। ਜੇ ਰੱਬੀ ਨਾਮ ਦੇ ਅੱਖਰ ਪਾ ਲੇਗਾ ਨਾ ਮਤ ਰੂਪੀ ਕਾਗਜ਼ ਤੇ, ਦੁਨੀਆ ਦੀ ਤੇ ਗੱਲ ਛੱਡ, ਤੂੰ ਰੱਬ ਦੇ ਘਰ ਵੀ ਸੁਰਖਰੂ ਹੋ ਜਾਏਗਾ। ਮੈਂ ਤੁਹਾਨੂੰ ਇਸ਼ਾਰਾ ਹੀ ਕਰਨ ਲੱਗਿਆ, ਅੱਜ ਹਰ ਬੰਦਾ ਆਪਣੀ ਮੱਤ ਤੇ ਮਰਜ਼ੀ ਨਾਲ ਅੱਖਰ ਪਾ ਕੇ ਫਿਰਦਾ ਹੈ। ਕੋਈ ਕਾਮ ਦੇ ਅੱਖਰ ਪਾ ਕੇ ਬੈਠਾ ਹੈ, ਕੋਈ ਕ੍ਰੋਧ ਲੋਭ ਦੇ ਅੱਖਰ ਪਾਈ ਬੈਠਾ ਹੈ, ਕੋਈ ਮੋਹ ਅਹੰਕਾਰ ਦੇ ਅੱਖਰ ਪਾਈ ਬੈਠਾ। ਪਰ ਗੁਰੂ ਨੇ ਇੱਕ ਗੱਲ ਆਖੀ ਸੀ ਵੀ ਨਹੀਂ ਸਿੱਖਾ, ਤੂੰ ਜੇ ਲਿਖਣਾ ਨਾ ਆਪਣੀ ਮੱਤ ਤੇ, ਗੁਰ ਪੁੱਛ ਲਿਖ ਵਿਚਾਰ, ਗੁਰੂ ਤੋਂ ਪੁੱਛ ਕੇ ਲਿਖੀ ਤੇ ਗੁਰੂ ਤੈਨੂੰ ਕਹੇਗਾ ਵੀ ਬਾਬਾ ਇਹ ਲੇਖਾ ਲਿਖ ਜਾਣ, ਜਿੱਥੇ ਲੇਖਾ ਮੰਗੀਐ ਤਿੱਥੈ ਹੋਏ ਸੱਚਾ ਨਿਸ਼ਾਨ। ਗੁਰੂ ਕਹੇਗਾ ਤੂੰ ਮੱਤ ਰੂਪੀ ਕਾਗਜ਼ ਤੇ ਰੱਬੀ ਨਾਮ ਦੇ ਅੱਖਰ ਪਾ ਲੈ। ਇੱਕ ਬੇਨਤੀ ਕਹਿ ਦਿਆਂ, ਚਾਰ ਤਰ੍ਹਾਂ ਦੀਆਂ ਮੱਤਾਂ ਨੇ, ਧਾਰਮਿਕ ਗ੍ਰੰਥਾਂ ਵਿੱਚ ਜ਼ਿਕਰ ਆਉਂਦਾ ਹੈ। ਇੱਕ ਹੈ ਦੁਰਮਤ, ਦੂਜੀ ਹੈ ਅਨਮਤ, ਤੀਜੀ ਹੈ ਮਨਮਤ ਤੇ ਚੌਥੀ ਇੱਕ ਗੁਰਮਤ ਹੈ। ਸਿੱਖ ਹੈ ਨਾ ਜਿਹੜਾ ਦੁਰਮਤ ਕਦੀ ਧਾਰਨ ਨਹੀਂ ਕਰਦਾ। ਦੁਰਮਤ ਦੇ ਅੱਖਰੀ ਅਰਥ ਨੇ ਖੋਟੀ ਮੱਤ, ਭੈੜੀ ਮੱਤ, ਸਿੱਖ ਕਦੀ ਵੀ ਧਾਰਨ ਨਹੀਂ ਕਰਦਾ। ਅਨਮਤ, ਅਨਮਤ ਹੁੰਦਾ ਵੀ ਆਪਣੀ ਮੱਤ ਨਾ ਵਰਤਣਾ, ਜਿਹਨੂੰ ਕਿਹਾ ਜਾਂਦਾ ਲਾਈ ਲੱਗ, ਕਿਸੇ ਪਿੱਛੇ ਤੁਰਨਾ। ਸੱਚ ਜਾਣੋ, ਸਿੱਖ ਅਨਮਤ ਵੀ ਧਾਰਨ ਨਹੀਂ ਕਰਦਾ। ਅੱਜ ਬੜੇ ਲੋਕ ਅਨਮਤੀ ਨੇ, ਉਹ ਕਿਸੇ ਪਿੱਛੇ ਤੁਰ ਕੇ ਜਿਹਨੇ ਲਾਇਆ ਗੱਲੀ ਤੇ ਉਸੇ ਨਾਲ ਤੁਰ ਚੱਲੀ, ਉਵੇਂ ਦੀ ਕਹਾਣੀ ਬਣੀ ਹੋਈ ਹੈ। ਕੋਈ ਰਾਜਨੀਤਿਕ ਬੰਦਾ ਖੁਦ ਮਾੜੇ ਕਰਮ ਕਰਦਾ, ਪਿੱਛੇ ਕਤਾਰਾਂ ਬਣ ਰਿਹਾ। ਕੋਈ ਪਖੰਡੀ ਧਰਮ ਦਾ ਨਾਂ ਤੇ ਕਰਮਕਾਂਡ ਕਰਦਾ, ਉਹ ਲੋਕਾਂ ਨੂੰ ਪਿੱਛੇ ਲਾ ਰਿਹਾ। ਸਿੱਖ ਅਨਮਤ ਨਹੀਂ ਧਾਰਨ ਕਰਦਾ, ਚੇਤਾ ਰੱਖਿਓ ਜੀ। ਤੀਜਾ ਸ਼ਬਦ ਹੈ ਮਨ ਮਤ। ਤੁਸੀਂ ਯਕੀਨ ਜਾਣੋ ਵੀ ਬੰਦਾ ਕਹਿ ਦਿੰਦਾ ਵੀ ਮੇਰੇ ਮਨ 'ਚ ਖਿਆਲ ਆ ਗਿਆ। ਸਤਿਗੁਰੂ ਕਹਿਣ ਲੱਗੇ ਵੀ ਸਿੱਖਾ ਤੂੰ ਮਨ ਦੇ ਪਿੱਛੇ ਨਹੀਂ ਤੁਰਨਾ, ਬਲਕਿ ਮਨ ਕੀ ਮਤ ਤਿਆਗੋ ਮੂੜੇ। ਮਨ ਦੀ ਮੱਤ ਤੇ ਤਿਆਗਣੀ ਹੈ, ਇਹਦੇ ਪਿੱਛੇ ਨਹੀਂ ਤੁਰਨਾ।
ਸਤਿਗੁਰੂ, ਫਿਰ ਮੈਂ ਕਿਹੜੀ ਮੱਤ ਧਾਰਨ ਕਰਾਂ? ਇੱਕ ਮੱਤ ਹੈ ਜਿਹਦਾ ਨਾਮ ਹੈ ਗੁਰਮਤ, ਗੁਰੂ ਦੀ ਮੱਤ ਧਾਰਨ ਕਰਨੀ। ਸੱਚ ਜਾਣੋ, ਇੱਕੋ ਹੀ ਗੱਲ ਪੱਲੇ ਬੰਨ ਲਵੋ, ਜਿਸ ਦਿਨ ਲੁਕਾਈ, ਜਿਸ ਦਿਨ ਸਾਡੀ ਕੌਮ ਗੁਰੂ ਗ੍ਰੰਥ ਸਾਹਿਬ ਦੀ ਮੱਤ ਧਾਰਨ ਕਰ ਲੇਗੀ ਨਾ, ਜਿਵੇਂ ਅੱਜ ਭਟਕਦੀ ਫਿਰਦੀ ਹੈ, ਭਟਕਣਗੇ ਨਹੀਂ। ਬਸ ਇੱਕੋ ਹੀ ਕੰਮ ਕਰਨ ਦੀ ਲੋੜ ਹੈ, ਜੋ ਗੁਰ ਕਹੈ ਸੋਈ ਭਲ ਮਾਨੈ। ਜਿਹੜੀ ਗੱਲ ਗੁਰੂ ਕਹਿ ਰਿਹਾ ਹੈ ਉਹਨੂੰ ਸਤ ਬਚਨ ਕਹਿ ਕੇ ਕਮਾ ਲਵੇ। ਅੱਜ ਨਸ਼ੇ ਵਿਸ਼ਿਆਂ ਵਿੱਚ ਲੋਕ ਕੁਰਾਹੇ ਪਏ ਹੋਏ ਨੇ। ਗੁਰੂ ਨੇ ਕਿੰਨੇ ਵਾਰੀ ਇਹ ਗੱਲ ਆਖੀ ਸੀ। ਗੁਰੂ ਨਾਨਕ ਸਾਹਿਬ ਦਾ ਪੁਰਬ ਹੈ, ਸਾਹਿਬ ਦੇ ਬਚਨ ਪੜ੍ਹ ਲਓ। ਸਤਿਗੁਰੂ ਕਹਿਣ ਲੱਗੇ, ਪੁੱਤ ਤੂੰ ਅਮਲੀ ਬਣੀ, ਮੈਂ ਤੈਨੂੰ ਰੋਕਦਾ ਨਹੀਂ, ਤੂੰ ਅਮਲ ਕਰਿਆ ਕਰ, ਪਰ ਕਾਹਦਾ ਕਰਨਾ? ਰਾਮ ਰਸਾਇਣ ਜੋ ਰਤੇ ਨਾਨਕ ਸੱਚ ਅਮਲੀ। ਤੂੰ ਕਦੀ ਰੱਬੀ ਨਾਮ ਦਾ ਨਸ਼ਾ ਕਰੀ।